ਆਮ ਆਦਮੀ ਪਾਰਟੀ ਵੱਲੋਂ ਉੱਨੀ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਗਈ ਹੈ, ਪਰ ਇਸ ਲਿਸਟ ਜਾਰੀ ਹੋਣ ਤੋਂ ਬਾਅਦ ਕਈ ਤਰ੍ਹਾਂ ਦੇ ਵਿਵਾਦ ਵੀ ਸਾਹਮਣੇ ਆ ਰਹੇ ਹਨ। ਸਭ ਤੋਂ ਵੱਡੀ ਜਿਹੜੀ ਅਟਕਲ ਹੈ ਉਹ ਹੈ ਸਰਦਾਰ Sucha Singh Chhotepur, ਜੋ ਕਿ ਪੰਜਾਬ ਮਾਮਲਿਆਂ ਦੇ ਪਾਰਟੀ ਦੇ ਕਨਵੀਨਰ ਨੇ, ਉਹਨਾਂ ਦੇ ਅਸਤੀਫੇ ਦੀ ਗੱਲ ਵੀ ਸਾਹਮਣੇ ਆਈ ਹੈ। ਸੱਚਾਈ ਕੀ ਹੈ ਆਖਿਰ? Sucha Singh Chhotepur ਨੇ ਕੱਲ ਜੋ ਪ੍ਰੈਸ ਕਾਨਫਰੰਸ ਸੀ, ਉਸ ਪ੍ਰੈਸ ਕਾਨਫਰੰਸ ਤੋਂ ਦੂਰੀ ਕੀ ਬਣਾਈ? ਕਈ ਤਰ੍ਹਾਂ ਦੇ ਸਵਾਲ ਨੇ, ਸਾਰੇ ਸਵਾਲਾਂ ਦਾ ਜਵਾਬ ਦੇਣ ਲਈ ਸਾਡੇ ਨਾਲ ਮੌਜੂਦ ਨੇ ਸਰਦਾਰ Sucha Singh Chhotepur. ਛੋਟੇਪੁਰ ਸਾਹਿਬ, ਉੱਨੀ ਉਮੀਦਵਾਰਾਂ ਦੀ ਲਿਸਟ ਜਿਹੜੀ ਜਾਰੀ ਕੀਤੀ ਗਈ ਹੈ, ਪਹਿਲਾਂ ਤਾਂ ਇਹ ਤੇ ਟਿੱਪਣੀ ਚਾਹੂੰਗਾ ਕਿ ਉਹ ਲਿਸਟ ਸਹੀ ਹੈ?
ਦੇਖੋ, ਸਹੀ ਹੈ ਜਾਂ ਗਲਤ ਹੈ, ਇਹਦਾ ਤਾਂ ਫੈਸਲਾ ਜਿਹੜਾ ਉਹ ਪਾਰਟੀ ਦੀ ਹਾਈ ਕਮਾਂਡ ਨੇ ਕਰਨਾ ਸੀ। ਜੋ ਸਾਡਾ ਪ੍ਰੋਸੀਜਰ ਸੀਗਾ, ਪਹਿਲਾਂ ਇਹ ਨਾਂ ਜਿਹੜਾ ਡਿਸਕਸ ਹੋਏ ਆ ਕੰਪੇਨ ਕਮੇਟੀ 'ਚ, ਫਿਰ ਸਕਰੀਨਿੰਗ ਕਮੇਟੀ 'ਚ ਹੋਏ ਆ। ਪੰਜ ਪੰਜ ਨਾਂ ਜਿਹੜੇ ਆ ਉਹ ਅਸੀਂ ਦਿੱਲੀ ਭੇਜੇ ਸੀ ਪੀਏਸੀ ਦੇ ਕੋਲ। ਪੀਏਸੀ ਵਾਲੇ ਸਾਡੇ ਨਾਲੋਂ ਵਾਈਜ਼ ਨੇ, ਨੈਸ਼ਨਲ ਪਾਰਟੀ ਆ। ਉਹ ਅਸੀਂ ਜਿਹੜੇ ਨਾਂ ਭੇਜੇ ਸੀਗੇ ਉਹਨਾਂ ਦੇ ਵਿੱਚੋਂ ਉਹਨਾਂ ਨੇ ਪੰਜਾਂ ਦੇ ਵਿੱਚੋਂ ਸ਼ਾਰਟ ਕਰਕੇ ਇੱਕ ਇੱਕ ਨਾਂ ਉਹਨਾਂ ਨੇ ਭੇਜਿਆ। ਹੋ ਸਕਦਾ ਕੁਝ ਨਾਵਾਂ 'ਤੇ ਮੈਨੂੰ ਖੁਸ਼ੀ ਨਾ ਵੀ ਹੋਵੇ, ਪਰ ਕਿਉਂਕਿ ਨੈਸ਼ਨਲ ਪਾਰਟੀ ਹੈ, ਨੈਸ਼ਨਲ ਪਾਰਟੀ ਦੇ ਸਾਰੇ ਫੈਸਲੇ ਜਿਹੜੇ ਆ ਉਹ ਮੰਨਣੇ ਪੈਂਦੇ ਆ, ਕਿਉਂਕਿ ਹੰਡਰਡ ਪਰਸੈਂਟ ਰਿਜ਼ਲਟ ਤੁਹਾਡੀ ਮਰਜ਼ੀ ਦੇ ਨਾਲ ਨਹੀਂ ਹੁੰਦਾ।
ਪੰਜਾਬ ਦੀ ਨਬਜ਼ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ, ਪੁਰਾਣੇ ਸਿਆਸਤਦਾਨ ਹੋ, ਚੱਪੇ ਚੱਪੇ ਤੁਸੀਂ ਪੰਜਾਬ ਦੇ ਜਾ ਰਹੇ ਹੋ, ਕਿ ਤੁਹਾਨੂੰ ਲੱਗਦਾ ਕਿ ਦਿੱਲੀ ਦੇ ਵਿੱਚ ਬੈਠ ਕੇ ਪੰਜਾਬ ਦੀ ਨਬਜ਼ ਨੂੰ ਟਟੋਲਣਾ ਸਹੀ ਸੀ?
ਦੇਖੋ, ਦਿੱਲੀ ਵਾਲਿਆਂ ਦਾ ਆਪਣਾ ਰੋਲ ਹੈ, ਸਾਡਾ ਆਪਣਾ ਰੋਲ ਹੈ। ਗਰਾਊਂਡ ਰਿਐਲਿਟੀ ਤੋਂ ਅਸੀਂ ਜਾਣਦੇ, ਅਸੀਂ ਉਹਨਾਂ ਨੂੰ ਦੱਸਣਾ ਸਾਡਾ ਫਰਜ਼ ਬਣਦਾ, ਫੈਸਲਾ ਉਹਨਾਂ ਨੇ ਕਰਨਾ ਕਿਉਂਕਿ ਨੈਸ਼ਨਲ ਪਾਰਟੀ ਹੈ। ਇਸ ਕਰਕੇ ਜੋ ਵੀ ਉਹਨਾਂ ਨੇ ਫੈਸਲਾ ਕੀਤਾ ਉਹ ਠੀਕ ਕੀਤਾ, ਕਿਉਂਕਿ ਉਹਦੇ ਵਿੱਚ ਵੀ ਪੀਐਸਸੀ ਦੇ ਵਿੱਚ ਵੀ ਸਾਡੇ ਪੰਜਾਬ ਦੇ ਵੀ ਦੋ ਬੰਦੇ ਸੀਗੇ, ਪ੍ਰੋਫੈਸਰ ਸਾਧੂ ਸਿੰਘ ਸੀ ਜੀ ਔਰ ਭਗਵੰਤ ਮਾਨ ਜੀ ਵੀ ਸੀ, ਔਰ ਜੋ ਵੀ ਉਹਨਾਂ ਨੇ ਫੈਸਲਾ ਕੀਤਾ ਹੋਊਗਾ ਠੀਕ ਕੀਤਾ ਹੋਊਗਾ।
ਤੁਸੀਂ ਕਿੰਨੇ ਬੰਦਿਆਂ ਦੇ ਨਾਮ ਰਿਕਮੈਂਡ ਕੀਤੇ ਸੀਗੇ, ਉਹਨਾਂ 'ਚੋਂ ਕਿੰਨਿਆਂ ਨੂੰ ਟਿਕਟ ਮਿਲੀ?
ਦੇਖੋ, ਮੈਂ ਕਿਸੇ ਇੱਕ ਬੰਦੇ ਦੇ ਨਾਂ 'ਤੇ ਰਿਕਮੈਂਡ ਨਹੀਂ, ਮੇਰੇ ਵਾਸਤੇ ਸਾਰੇ ਇੱਕੋ ਜਿਹੇ ਆ। ਮੈਂ ਚਾਹੁੰਦਾ ਕਿ ਪਾਰਟੀ ਦੇ ਵਿੱਚ ਸਭ ਤੋਂ ਵੱਧ ਵਧੀਆ ਤੋਂ ਵਧੀਆ ਬੰਦੇ ਹੋਣ ਤੇ ਸਾਰੇ ਜਿੱਤਣ, ਤਾਂ ਕਿ ਪਾਰਟੀ ਦੇ ਪੰਜਾਬ ਦੇ ਵਿੱਚ ਇੱਕ ਤਬਦੀਲੀ ਆਏ, ਜਿਸ ਤਬਦੀਲੀ ਦੀ ਪੰਜਾਬ ਦੇ ਲੋਕਾਂ ਨੂੰ ਆਸ ਹੈ। ਔਰ ਸਾਰੇ ਬੰਦੇ ਮੇਰੇ ਸੀਗੇ, ਮੈਂ ਇੱਕ ਐਸਾ ਕੋਈ ਇਹ ਨਹੀਂ ਗਾ ਵੀ ਆਹ ਬੰਦਾ ਪਿਕ ਚੂਜ਼ ਨਹੀਂ ਕਦੀ ਕਰਦਾ। ਜਦੋਂ ਮੈਂ ਪਾਰਟੀ ਦਾ ਕਨਵੀਨਰ ਆ, ਮੇਰੇ ਵਾਸਤੇ ਸਾਰੇ ਬਰਾਬਰ ਆ। ਪਰ ਮੈਂ ਇਹ ਜ਼ਰੂਰ ਮੈਂਸ਼ਨ ਕਰਦਾ ਵੀ ਇਸ ਬੰਦੇ ਨੇ ਜ਼ਿਆਦਾ ਕੰਮ ਕੀਤਾ, ਬੰਦਾ ਨਵਾਂ ਆਇਆ ਵਾ, ਇਸ ਬੰਦੇ 'ਤੇ ਆਹ ਐਲੀਗੇਸ਼ਨ ਆ, ਬੰਦਾ ਸਾਫ਼ ਸੁਥਰਾ। ਇਹ ਮੇਰਾ ਹੱਕ ਆ, ਪਾਰਟੀ ਦੇ ਵਿੱਚ ਇਨਰ ਡੈਮੋਕ੍ਰੇਸੀ ਆ, ਗੱਲ ਕਰਨ ਦਾ ਮੇਰਾ ਪੂਰਾ ਹੱਕ ਆ।
ਉਹ ਜਿਹੜੀ ਗੱਲ ਤੁਸੀਂ ਦੱਸ ਰਹੇ ਹੋ ਕਿ ਵੀ ਪਾਰਟੀ ਤੁਹਾਡਾ ਹੱਕ ਹੈ, ਤੁਸੀਂ ਰਾਏ ਦਿੱਤੀ ਹੈ, ਉਹ ਰਾਏ ਨਹੀਂ ਮੰਨੀ ਗਈ, ਤਾਂ ਕਿਤੇ ਨਾ ਕਿਤੇ ਉਹ ਉਸ ਚੀਜ਼ ਦਾ ਮਵਾਲ ਹੈ।
ਔਰ ਰਾਏ ਮੰਨੀ ਜਾਏ ਜਾਂ ਨਾ ਮੰਨੀ ਜਾਏ, ਪਰਿਵਾਰ ਦੇ ਵਿੱਚ ਸਾਰੀਆਂ ਗੱਲਾਂ ਜਿੰਨੇ ਮੈਂਬਰ ਆ ਸਾਰਿਆਂ ਦੀ ਆਪੋ ਆਪਣੀ ਸੋਚ ਹੁੰਦੀ ਆ, ਪਰ ਅਲਟੀਮੇਟਲੀ ਜੋ ਪਾਰਟੀ ਦਾ ਹੈੱਡ ਫੈਸਲਾ ਕਰਦਾ ਉਹ ਸਾਰਿਆਂ ਨੂੰ ਮੰਨਣਾ ਪੈਂਦਾ।
ਛੋਟੇ ਵੀਰ ਜੀ, ਇੱਕ ਚੀਜ਼ ਇਹ ਸਾਹਮਣੇ ਆਈ ਹੈ ਕਿ ਕੱਲ ਜਿਹੜੀ ਪ੍ਰੈਸ ਕਾਨਫਰੰਸ ਤੁਹਾਡੀ ਗੈਰ ਹਾਜ਼ਰੀ ਸੀ, ਉਹਨੇ ਕਈ ਤਰ੍ਹਾਂ ਦੀ ਅਟਕਲਾਂ ਨੂੰ ਜਨਮ ਦਿੱਤਾ ਹੈ।
ਦੇਖੋ, ਮੈਂ ਤਿੰਨ ਸਾਲ ਦੇ ਵਿੱਚ ਕਦੀ ਪੀਸੀ ਕਿਸੇ ਦੇ ਵਿੱਚੋਂ ਐਬਸੈਂਟ ਨਹੀਂ ਹੋਇਆ। ਮੈਂ ਪਰਸੋਂ ਜਦੋਂ ਗਿਆ ਸੀਗਾ, ਮੈਂ ਸੰਜੇ ਬਾਈ ਨੂੰ ਕਹਿ ਕੇ ਆਇਆ ਸੀ ਕਿ ਮੇਰਾ ਕੋਈ ਪਰਿਵਾਰਕ ਮਸਲਾ ਹੈ ਕਿ ਮੈਂ ਕੱਲ ਦਿੱਲੀ ਜਾਣਾ। ਮੈਂ ਕੱਲ ਤਿੰਨ ਵਜੇ ਇੱਥੋਂ ਸਵੇਰੇ ਮਨੇਰੇ ਮੋਹਾਲੀ ਤੋਂ ਚਲਾ ਗਿਆ ਸੀ, ਸਾਢੇ ਤਿੰਨ ਵਜੇ ਮੈਂ ਵਾਪਸ ਆਇਆ। ਮੈਂ ਦਿੱਲੀ ਗਿਆ ਹੋਇਆ ਸੀ। ਉਹ ਕੱਲ ਨਾਲ ਹੀ ਮੇਰਾ ਇੱਕ ਦੋਸਤ ਆ, ਉਹਦੇ ਬੇਟੇ ਦੀ ਅਮਰੀਕਾ 'ਚ ਡੈਥ ਹੋ ਗਈ ਸੀਗਾ, ਇਕੱਲਾ ਬੇਟਾ ਸੀਗਾ, ਉਹਦਾ ਵੀ ਮੇਰੇ 'ਤੇ ਅਸਰ ਸੀਗਾ। ਐਸੀ ਕੋਈ ਗੱਲ ਨਹੀਂ ਕਿ ਪੀਐਸਸੀ ਕੋਈ ਜ਼ਰੂਰੀ ਨਹੀਂ ਗਾ ਵੀ ਪੀਸੀ ਦੇ ਵਿੱਚ ਮੈਂ ਨਾ ਜਾਵਾਂ ਤਾਂ ਪੀਸੀ ਨਹੀਂ ਹੋ ਸਕਦੀ। ਉਹ ਸਾਰੇ ਮੈਂਬਰ ਨੇ, ਕੋਈ ਵੀ ਕਰ ਸਕਦਾ ਸੀ, ਐਸੀ ਕੋਈ ਗੱਲ ਨਹੀਂ।
ਪਰ ਅਸਤੀਫੇ ਨੂੰ ਲੈ ਕੇ ਜੋ ਅਟਕਲਾਂ?
ਬਿਲਕੁਲ, ਉਹ ਤਾਂ ਪੀ ਉਹ ਪੀਟੀਸੀ ਨਿਊਜ਼ ਵਾਲਿਆਂ ਦੇ ਤੁਹਾਨੂੰ ਪਤਾ ਹੀ ਹੈ, ਉਹ ਤਾਂ ਬੜੀ ਦੇਰ ਦੇ ਲੱਭਦੇ ਆ ਵੀ ਕੋਈ ਨਾ ਕੋਈ ਇਸ ਪਾਰਟੀ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਵੇ।
ਮੈਂ ਉਸੇ ਵੇਲੇ ਜਿੱਥੇ ਮੈਨੂੰ ਰਸਤੇ 'ਚ ਪਤਾ ਲੱਗਾ ਸੀ, ਉੱਥੇ ਮੈਂ ਰਿਬਟ ਕਰ ਦਿੱਤਾ ਸੀ, ਡਿਨਾਈ ਕਰ ਦਿੱਤਾ ਸੀਗਾ। ਮੈਂ ਪਾਰਟੀ ਵਾਸਤੇ ਤਿੰਨ ਸਾਲ ਖੂਨ ਪਸੀਨਾ ਵਹਾਇਆ ਹੋਇਆ, ਇੱਕ ਇੱਕ ਵਰਕਰ ਨੂੰ ਮੈਂ ਜਾਣਦਾ, ਦਿਨ ਰਾਤ ਮੈਂ ਕੰਮ ਕੀਤਾ। ਮੈਂ ਪਾਰਟੀ ਦਾ ਕਮਜ਼ੋਰ ਕਰਨ ਦੀ ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦਾ। ਪਾਰਟੀ ਮੇਰੀ ਜਿੰਦ ਜਾਨ ਆ। ਮੈਂ ਚਾਹੁੰਦਾ ਕਿ ਪਾਰਟੀ ਜਿਹੜੀ ਆ ਦੋ ਹਜ਼ਾਰ ਸਤਾਰਾਂ ਦੇ ਵਿੱਚ ਅੱਗੇ ਆਏ, ਲੋਕਾਂ ਦਾ ਪੰਜਾਬ ਦੀਆਂ ਦੂਜੀਆਂ ਪਾਰਟੀਆਂ ਤੋਂ ਖਹਿੜਾ ਛੁੱਟੇ।
ਛੋਟੇਪੁਰ ਸਾਹਿਬ, ਟਿਕਟ ਜਾਰੀ ਹੋਈ ਹੈ, ਲਿਸਟ ਜਾਰੀ ਹੋ ਗਈ, ਉਸ ਤੋਂ ਬਾਅਦ ਵਿਰੋਧ ਵੀ ਹਰ ਪਾਸੇ ਹੋਣ ਲੱਗਾ, ਕੋਈ ਲੋਕਾਂ ਨੇ ਅਸਤੀਫਾ ਵੀ ਦਿੱਤਾ। ਤੁਸੀਂ ਆਪ ਦੱਸ ਰਹੇ ਹੋ ਕਿ ਤੁਸੀਂ ਪਾਰਟੀ ਲਈ ਮਿਹਨਤ ਕੀਤੀ ਆ, ਪਰ ਉਹ ਕਿਤੇ ਮਿਹਨਤ ਨੂੰ ਉਲਟੇ ਪਾਸੇ ਨਹੀਂ ਜਾ ਰਹੀ ਹੋ?
ਪਰ ਨਹੀਂ, ਕੋਈ ਨਹੀਂ ਜੀ, ਪਾਰਟੀ ਦੇ ਵਿੱਚ ਸਾਰਾ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਆ, ਹੰਡਰਡ ਪਰਸੈਂਟ ਰਿਜ਼ਲਟ ਸਹੀ ਨਹੀਂ ਹੁੰਦੇ ਹੁੰਦੇ। ਉਹਨਾਂ ਲੋਕਾਂ ਨੂੰ ਪੈਸੀਫਾਈ ਕਰਨ ਦੀ ਕੋਸ਼ਿਸ਼ ਕਰਾਂਗੇ, ਲੋਕਾਂ ਨੂੰ ਐਜੂਕੇਟ ਕਰਨ ਦੀ, ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪਰਸਨਲ ਇੰਟਰਸਟ ਤੋਂ ਪਾਰਟੀ ਦਾ ਇੰਟਰਸਟ ਬਹੁਤ ਵੱਡਾ ਹੁੰਦਾ, ਕੋਈ ਐਸੀ ਗੱਲ ਨਹੀਂ।
ਤੁਹਾਡੀ ਗੱਲਬਾਤ ਛੋਟੇਪੁਰ ਸਾਹਿਬ ਇਹ ਲੱਗ ਰਿਹਾ ਕਿ ਜਿਹੜੀ ਲਿਸਟ ਜਾਰੀ ਕੀਤੀ ਗਈ ਹੈ, ਉਹਦੇ 'ਚ ਕਿਤੇ ਨਾ ਕਿਤੇ ਪੰਜਾਬ ਲੀਡਰਸ਼ਿਪ ਨੂੰ ਅਣਗੌਲਿਆ ਕੀਤਾ ਗਿਆ ਹੈ।
ਨਹੀਂ ਨਹੀਂ, ਪੰਜਾਬ ਲੀਡਰਸ਼ਿਪ ਦਾ ਜੋ ਰੋਲ ਸੀਗਾ ਉਹ ਅਸਾਂ ਕੀਤਾ, ਜੋ ਪੀਐਸਸੀ ਦਾ ਰੋਲ ਸੀ ਉਹਨਾਂ ਕੀਤਾ।
ਤੁਹਾਡੇ ਇੱਕ ਸਾਥੀ ਹਰਦੀਪ ਸਿੰਘ ਕਿੰਗਰਾ, ਉਹਨਾਂ ਨੇ ਬੜੇ ਗੰਭੀਰ ਆਰੋਪ ਲਾਏ ਨੇ ਪਾਰਟੀ ਦੇ ਉੱਤੇ ਕਿ ਵੀ ਪੰਜਾਬੀਆਂ ਨੂੰ ਇਸ ਪਾਰਟੀ ਵਿੱਚ ਸਹੀ ਅਹਿਮੀਅਤ ਨਹੀਂ ਦਿੱਤੀ ਜਾ ਰਹੀ।
ਕਿੰਗਰਾ ਜੀ ਦਾ ਆਪਣੇ ਪਰਸਨਲ ਰੋਲ ਹੈ ਜੀ। ਕਿੰਗਰਾ ਜੀ ਪਰਸੋਂ ਬਾਈ ਸੰਜੇ ਸਿੰਘ ਦੇ ਨਾਲ ਹੀ ਦਿੱਲੀਓਂ ਆਏ। ਉਹਨਾਂ ਦੀਆਂ ਆਪਸ 'ਚ ਕੀ ਗੱਲਾਂ ਬਾਤਾਂ ਹੋਈਆਂ ਨੇ, ਕੀ ਗੱਲ ਹੋਈ ਆ, ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ। ਉਹਨਾਂ ਨੇ ਕਿਉਂ ਦਿੱਤਾ ਉਹ ਉਹ ਜਾਣਦੇ ਆ।
ਜੋ ਤੁਸੀਂ ਦੱਸ ਰਹੇ ਹੋ ਕਿ ਪਾਰਟੀ ਨੂੰ ਲੈ ਕੇ, ਜੋ ਟਿਕਟਾਂ ਨੂੰ ਲੈ ਕੇ ਹੈ, ਕਿ ਇਹ ਪੂਰੀ ਰਾਏ ਆਪਣੀ ਜੋ ਹੈ ਉਹ ਤੁਸੀਂ ਅਰਵਿੰਦ ਕੇਜਰੀਵਾਲ ਤੱਕ ਪਹੁੰਚਾਓਗੇ?
ਬਿਲਕੁਲ ਬਿਲਕੁਲ, ਲੀਡਰਸ਼ਿਪ ਤੱਕ ਸਾਰੀ ਗੱਲ ਮੈਂ ਪਹੁੰਚਾਵਾਂਗਾ। ਕਰਨੀ ਉਹਨਾਂ ਨੇ ਆਪਣੀ ਮਰਜ਼ੀ, ਉਹਨਾਂ ਦਾ ਆਪਣਾ ਹੱਕ ਆ। ਸਾਡਾ ਫਰਜ਼ ਆ ਕਿ ਉਹਨਾਂ ਤੱਕ ਜਿੰਨੀ ਕੁ ਸਾਨੂੰ ਸੂਝ-ਬੂਝ ਆ, ਆਪਣੀ ਮੱਤ ਦੇ ਮੁਤਾਬਕ ਅਸਲੀ ਜਿਹੜੀ ਪਿਕਚਰ ਉਹਨਾਂ ਤੱਕ ਪਹੁੰਚਾਈ।
ਨਾਰਾਜ਼ਗੀ ਹੈ ਟਿਕਟ ਨੂੰ?
ਉਹ ਮੈਂ ਤਾਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਕੁਝ ਇੱਕ ਟਿਕਟਾਂ ਜਿਹੜੀਆਂ ਉਹਨਾਂ 'ਤੇ ਮੈਨੂੰ ਅਫਸੋਸ ਹੈ ਕਿ ਜਿਹੜੇ ਚੰਗੇ ਬੰਦੇ ਇਗਨੋਰ ਹੋਏ ਆ।
ਛੋਟੇਪੁਰ ਸਾਹਿਬ, ਆਪ ਕਿੱਥੋਂ ਟਿਕਟ ਲੜਨਾ ਚਾਹੁੰਦੇ ਹੋ?
ਮੈਨੂੰ ਇਹ ਪਾਰਟੀ ਦੀ ਮਰਜ਼ੀ ਆ, ਪਾਰਟੀ ਨੇ ਮੈਨੂੰ ਲੜਾਉਣਾ ਨਹੀਂ ਲੜਾਉਣਾ, ਕਿੱਥੋਂ ਲੜਾਉਣਾ, ਇਹ ਪਾਰਟੀ ਦਾ ਕੰਮ ਆ।
ਜਿਹੜੀ ਫਤਿਹਗੜ੍ਹ ਚੂੜੀਆਂ ਸਾਹਿਬ ਤੋਂ ਟਿਕਟ ਦਿੱਤੀ ਗਈ ਹੈ, ਕਿ ਉਹ ਤੁਸੀਂ ਉਹਨਾਂ ਦਾ ਨਾਂ ਰਿਕਮੈਂਡ ਕੀਤਾ ਸੀ, ਤੁਹਾਡੀ ਰਾਏ ਦੇ ਵਿੱਚ ਉਹ ਸਹੀ ਟਿਕਟ ਦਿੱਤੀ ਗਈ ਹੈ?
ਦੇਖੋ, ਮੈਂ ਕਿਸੇ ਇੱਕ ਬੰਦੇ ਦਾ ਨਾਂ ਮੈਂਸ਼ਨ ਨਹੀਂ ਕਰ ਸਕਦਾ, ਮੇਰੇ ਵਾਸਤੇ ਸਾਰੇ ਇੱਕੋ ਜਿਹੇ ਨੇ। ਮੈਂ ਕਿਸੇ ਬੰਦੇ ਦਾ ਨਾਂ ਲੈ ਕੇ ਕਿਸੇ ਨੂੰ ਡੈਮੇਜ ਨਹੀਂ ਕਰਨਾ ਚਾਹੁੰਦਾ। ਪਾਰਟੀ ਨੇ ਜੋ ਵੀ ਕੀਤਾ ਉਹ ਠੀਕ ਕੀਤਾ।
ਅਗਲਾ ਸਿਆਸੀ ਕਦਮ ਕੀ ਹੈ ਤੁਹਾਡਾ?
ਪਾਰਟੀ ਦੀ ਸੇਵਾ ਕਰਨੀ ਆ। ਹੁਣ ਵੀ ਮੈਂ ਡਾਕਟਰ ਬਲਬੀਰ ਸਿੰਘ ਹੁਣੀ ਖਲੋਤੇ ਹੋਏ ਆ, ਬੰਦੇ ਜੁਆਇਨ ਕਰਾਉਣ ਜਾ ਰਿਹਾ, ਪਾਰਟੀ ਮਜ਼ਬੂਤ ਹੋਵੇ।
ਇਹ ਸਨ ਸਰਦਾਰ Sucha Singh Chhotepur, ਜਿਸ ਤਰ੍ਹਾਂ ਨੇ ਕਿਹਾ ਕਿ ਜੋ ਪਾਰਟੀ ਦੀ ਉੱਨੀ ਉਮੀਦਵਾਰਾਂ ਨੇ ਟਿਕਟ ਜਾਰੀ ਕੀਤੀ, ਕਿਤੇ ਨਾ ਕਿਤੇ ਉਸ ਟਿਕਟ ਦੇ ਵਿੱਚ ਜੋ ਨਾਮ ਆਏ ਨੇ, ਉਹਨਾਂ ਨਾਮਾਂ ਦੇ ਵਿੱਚ ਉਹਨਾਂ ਨੂੰ ਕਿਤੇ ਨਾ ਕਿਤੇ ਜੋ ਹੈ ਪ੍ਰੋਬਲਮ ਹੈ ਔਰ ਉਸੇ ਮੁੱਦੇ ਨੂੰ ਲੈ ਕੇ ਉਹ ਪਾਰਟੀ ਦੀ ਹਾਈ ਕਮਾਨ ਜੋ ਅਰਵਿੰਦ ਕੇਜਰੀਵਾਲ ਆ, ਉਹਨਾਂ ਤੱਕ ਆਪਣੀ ਗੱਲ ਜ਼ਰੂਰ ਪਹੁੰਚਾਉਣਗੇ। ਕੈਮਰਾ ਰਜਿੰਦਰ ਸਿੰਘ ਦੇ ਨਾਲ ਸਰਬਜੀਤ ਸਿੰਘ, ABP Sanjha, ਚੰਡੀਗੜ੍ਹ।